ਜਦੋਂ ਬੰਦਾ ਬੰਦੇ ਦੇ ਕਦਮ ਦੇ ਨਾਲ ਕਦਮ ਰਲਾ ਕੇ ਨਹੀਂ ਚੱਲਦਾ, ਉਹ ਤੋਂ ਪਿੱਛੇ ਰਹਿ ਜਾਵੇ ਜਾਂ ਉਹ ਤੋਂ ਅੱਗੇ ਲੰਘ ਜਾਵੇ, ਫਿਰ ਅੰਦਰੋਂ ਉਹਦੇ ਨਾਲ ਈਰਖਾ ਹੋਣੀ ਆਰੰਭ ਹੋ ਜਾਂਦੀ ਹੈ, ਪਿੱਛੇ ਵਾਲੇ ਨਾਲ ਵੀ ਤੇ ਅੱਗੇ ਵਾਲੇ ਨਾਲ ਵੀ। ਇਸੇ ਤਰ੍ਹਾਂ ਮਨੁੱਖ ਜਦੋਂ ਸੰਸਾਰ ਦੇ ਵਿੱਚ ਵਿਚਰਦਾ, ਹੋਰਾਂ ਮਨੁੱਖਾਂ ਵਾਂਗ ਨਹੀਂ ਕਰਦਾ, ਫਿਰ ਇਹ ਦੁਨਿਆਵੀ ਲੋਕ ਉਹਨੂੰ ਕਮਲਾ ਕਹਿੰਦੇ ਨੇ ਕਿ ਜੀ ਤਾਂ ਕਮਲਾ ਹੈ, ਪਤਾ ਹੀ ਹੈ ਨਹੀਂ ਕਿਸੇ ਚੀਜ਼ ਦਾ। ਜਿਹੜਾ ਪਿੱਛੇ ਰਹਿ ਗਿਆ, ਉਹਨੂੰ ਵੀ ਕਮਲਾ ਕਹਿੰਦੇ ਨੇ, ਕਿਉਂਕਿ ਮਨੁੱਖਾਂ ਵਾਂਗੂ ਕੰਮ ਨਹੀਂ ਕਰਦਾ। ਇਹ ਕਹਿੰਦੇ ਜੀ ਤਾਂ ਕਮਲੇ ਨੂੰ ਪਤਾ ਹੀ ਨਹੀਂ ਕੁਛ। ਤੇ ਜੇ ਕੋਈ ਇਹਨਾਂ ਤੋਂ ਅੱਗੇ ਲੰਘ ਜਾਵੇ, ਉਹਨੂੰ ਵੀ ਕਮਲਾ ਕਹਿੰਦੇ ਨੇ। ਕੋਈ ਆਖੇ ਭੂਤਨਾ, ਕੋ ਕਹੈ ਬੈਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਗੁਰੂ ਨਾਨਕ ਸਾਹਿਬ ਕਹਿੰਦੇ ਮੇਰੇ ਲਈ ਵੀ ਇਹ ਸ਼ਬਦ ਵਰਤਿਆ, ਕਿਉਂਕਿ ਮੈਂ ਇਹਨਾਂ ਵਰਗੇ ਕੰਮ ਨਹੀਂ ਕਰਦਾ। ਜਿਹੜਾ ਸਾਡੀ ਸੋਚ ਤੋਂ ਉੱਚਾ ਉੱਠ ਜਾਂਦਾ ਹੈ, ਉਹਦੇ ਨਾਲ ਵੀ ਇਹਦੀ ਬਣਦੀ ਨਹੀਂ। ਜਿਹੜਾ ਇਹਦੀ ਸੋਚ ਤੋਂ ਹੇਠਾਂ ਡਿੱਗ ਜਾਂਦਾ, ਉਹਦੇ ਨਾਲ ਵੀ ਇਹਦੀ ਬਣਦੀ ਨਹੀਂ ਹੈ। ਉਹਨੂੰ ਵੀ ਕਹਿੰਦਾ ਇਹਨੂੰ ਮੱਤ ਨਹੀਂ ਹੈ, ਸਾਡੇ ਵਾਂਗ ਨਹੀਂ ਕਰਦਾ। ਦੂਜਾ ਜਿਹੜਾ ਉੱਚਾ ਉੱਠ ਗਿਆ, ਜਿਹਨੂੰ ਸੋਝੀ ਹੋ ਗਈ ਸੰਸਾਰ ਦੀ ਕਿ ਸੰਸਾਰ ਹੈ ਕੀ, ਉਹਦੇ ਲਈ ਵੀ ਇਹ ਸ਼ਬਦ ਇਸ ਤਰ੍ਹਾਂ ਦਾ ਹੀ ਵਰਤਦਾ ਹੈ। ਜਿਹੜਾ ਇਹਦੇ ਬਰਾਬਰ ਕਦਮ ਨਾਲ ਕਦਮ ਰਲਾ ਕੇ ਚੱਲਦਾ, ਉਹਨੂੰ ਕਹਿੰਦਾ ਠੀਕ ਹੈ, ਇਹਨੂੰ ਸਮਝ ਹੈ, ਇਹਨੂੰ ਸੋਝੀ ਹੈ। ਤੇ ਜਿਹੜਾ ਬੰਦਾ ਵਿਚਾਰਾ ਇਹਦੇ ਨਾਲ ਕਦਮ ਨਾਲ ਕਦਮ ਰਲਾ ਕੇ ਨਹੀਂ ਚੱਲਦਾ, ਜਾਂ ਅੱਗੇ ਹੈ ਜਾਂ ਪਿੱਛੇ ਹੈ, ਉਹਦੇ ਨਾਲ ਇਹਦੀ ਬਣਦੀ ਨਹੀਂ। ਅੰਦਰ ਦਾ ਤਾਲਮੇਲ ਨਹੀਂ ਬੈਠਦਾ ਉਹਦੇ ਨਾਲ। ਤਾਲਮੇਲ ਉਹਦੇ ਨਾਲ ਹੀ ਬੈਠਦਾ ਜਿਹੜਾ ਕਦਮ ਨਾਲ ਕਦਮ ਰਲਾ ਕੇ ਚੱਲਦਾ ਹੁੰਦਾ ਹੈ।